ਅੱਜ ਸਭ ਨੂੰ ਪਤਾ ਕਿ ਜੰਡ ਦੇ ਚੱਲੇ ਮਿਰਜ਼ਾ ਬੱਧੇ ਅਤੀ, ਪਰ ਇਹ ਨਹੀਂ ਪਤਾ ਕਿ ਅੱਜ ਦੇ ਦਿਨ ਸਰਦਾਰ ਲਛਮਣ ਸਿੰਘ ਧਾਰੋਵਾਲੀਆ, ਜਿਹੜਾ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਘਰ ਮਹੰਤ ਤੋਂ ਆਜ਼ਾਦ ਕਰਵਾਉਣ ਵਾਸਤੇ ਗਿਆ, ਮਹੰਤ ਦੇ ਗੁੰਡਿਆਂ ਨੇ ਨਨਕਾਣਾ ਸਾਹਿਬ ਬਾਰੇ ਜੰਡ ਨਾਲ ਉਹਨੂੰ ਪੁੱਤਾ ਲਮਕਾ ਕੇ, ਉੱਤੇ ਤੇਜ਼ਾਬ ਤਿੜਕ ਕੇ, ਪੈਟਰੋਲ ਤਿੜਕ ਕੇ ਸਰਦਾਰ ਲਛਮਣ ਸਿੰਘ ਜਿਉਂਦੇ ਨੂੰ ਅੱਗ ਦੇ ਭੇਟ ਕਰ ਦਿੱਤਾ। ਤੁਹਾਨੂੰ ਮਿਰਜ਼ੇ ਵਾਲਾ ਜੰਡ ਚੇਤੇ ਰਹਿ ਗਿਆ, ਪਰ ਲਛਮਣ ਸਿੰਘ ਧਾਰੋਵਾਲੀਆ ਵਾਲਾ ਜੰਡ ਕਿਉਂ ਭੁੱਲ ਗਏ? ਅੱਜ ਸਭ ਨੂੰ ਪਤਾ ਕਿ ਜੰਡ ਦੇ ਚੱਲੇ ਮਿਰਜ਼ਾ ਬੱਧੇ ਅਤੀ, ਪਰ ਇਹ ਨਹੀਂ ਪਤਾ ਕਿ ਅੱਜ ਦੇ ਦਿਨ ਸਰਦਾਰ ਲਛਮਣ ਸਿੰਘ ਧਾਰੋਵਾਲੀਆ, ਜਿਹੜਾ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਘਰ ਮਹੰਤ ਤੋਂ ਆਜ਼ਾਦ ਕਰਵਾਉਣ ਵਾਸਤੇ ਗਿਆ, ਮਹੰਤ ਦੇ ਗੁੰਡਿਆਂ ਨੇ ਨਨਕਾਣਾ ਸਾਹਿਬ ਬਾਰੇ ਜੰਡ ਨਾਲ ਉਹਨੂੰ ਪੁੱਤਾ ਲਮਕਾ ਕੇ, ਉੱਤੇ ਤੇਜ਼ਾਬ ਤਿੜਕ ਕੇ, ਪੈਟਰੋਲ ਤਿੜਕ ਕੇ ਸਰਦਾਰ ਲਛਮਣ ਸਿੰਘ ਜਿਉਂਦੇ ਨੂੰ ਅੱਗ ਦੇ ਭੇਟ ਕਰ ਦਿੱਤਾ। ਤੁਹਾਨੂੰ ਮਿਰਜ਼ੇ ਵਾਲਾ ਜੰਡ ਚੇਤੇ ਰਹਿ ਗਿਆ, ਪਰ ਲਛਮਣ ਸਿੰਘ ਧਾਰੋਵਾਲੀਆ ਵਾਲਾ ਜੰਡ ਕਿਉਂ ਭੁੱਲ।